ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਦੂਜਾ ਦੁਇ ਦੁਇ ਲੋਚਨ ਪੇਖਾ, ਹਉ ਹਰ ਬਿਨ ਔਰ ਨ ਦੇਖਾ। ਹਰ ਬਿਨ ਤੇ।
ਹਉ ਹਰ ਬਿਨ ਔਰ ਨ ਦੇਖਾ।
ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨ ਜਾਈ।
ਬੇਗਲ ਪਾਠ ਇਕੱਠਾ ਹੀ ਹੈ। ਅਬ ਬੇਗਲ ਕਹਿਨ ਨਾ ਜਾਈ।
ਅਬ ਬੇਗਲ ਕਹਿਣ ਨ ਜਾਈ। ਹਮਰਾ ਭਰਮ ਗਿਆ ਭਉ ਭਾਗਾ, ਜਬ RAM ਨਾਮ ਚਿਤ ਲਾਗਾ।
ਜਬ ਇੱਥੇ ਵਿਸਰਾਮ ਹੈ। ਜਬ RAM ਨਾਮ ਚਿਤ ਲਾਗਾ।
ਰਹਾਉ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ।
ਸਭ ਖਲਕ ਤਮਾਸੇ ਆਈ।
ਸਭ ਖਲਕ ਤਮਾਸੇ ਆਈ। ਬਾਜੀਗਰ ਸੁਆਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਕਥਨੀ ਕਹਿ ਭਰਮ ਨ ਜਾਈ।
ਕਥਨੀ ਕਹਿ, ਇੱਥੇ ਵਿਸਰਾਮ।
ਕਥਨੀ ਕਹਿ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ।
ਸਭ ਕਾਥ ਕਥ ਰਹੀ ਲੁਕਾਈ। ਸਭ ਪਦ ਤੇ ਵਿਸਰਾਮ ਹੈ, ਰਹੀ ਪਦ ਤੇ ਠਮਕ ਲਾ ਦੇਣੀ।
ਸਭ ਕਥ ਕਥ ਰਹੀ ਲੁਕਾਈ, ਜਾ ਕਉ ਗੁਰਮੁਖ ਆਪ ਬੁਝਾਈ। ਤਾ
ਬੁੱਝਾਈ।
ਜਾ ਕਉ ਗੁਰਮੁਖ ਆਪ ਬੁਝਾਈ, ਤਾ ਕੈ ਹਿਰਦੈ ਰਹਿਆ ਸਮਾਈ। ਗੁਰ ਕਿੰਚਤ ਕਿਰਪਾ ਕੀ, ਗੁਰ ਕਿੰਚਤ ਕਿਰਪਾ ਕੀਨੀ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਪਦ ਤੇ ਵਿਸਰਾਮ ਹੈ। ਗੁਰ ਕਿੰਚਤ ਕਿਰਪਾ ਕੀਨੀ।
ਸਭ ਤਨ ਮਨ ਦੇਹ ਹਰ ਲੀਨੀ।
ਇਹ ਵੀ ਧਿਆਨ ਨਾਲ ਵਿਸਰਾਮ ਲਾਉਣਾ ਹੈ। ਸਭ ਤਨ ਮਨ ਦੇਹ, ਇੱਥੇ ਵਿਸਰਾਮ ਹੈ। ਹਰ ਲੀਨੀ।
ਕਹੈ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ।
ਜਾ ਕੇ ਨਿਗਮ ਦੂਧ ਕੇ ਠਾਟਾ।
ਮਿਲਿਓ।
ਹਾਂਜੀ, ਮਿਲਿਓ ਪਦ ਤੇ ਹੀ ਵਿਸਰਾਮ। ਠਾਟਾ ਉਚਾਰਨ ਕਰਨਾ, ਠਾਠਾ ਨਹੀਂ ਕਹਿਣਾ। ਜਾ ਕੇ ਨਿਗਮ ਦੂਧ ਕੇ ਠਾਟਾ।
ਸਮੁੰਦ ਬਿਲੋਵਨ ਕੋ ਮਾਟਾ।
ਹਾਂਜੀ, ਇਹ ਕਉ ਪਦ ਤੇ ਵਿਸਰਾਮ ਲਾਉਣਾ ਹੈ। ਸਮੁੰਦ ਬਿਲੋਵਨ ਕਉ ਮਾਟਾ।
ਤਾ ਕੀ ਹੋਹ ਬਿਲੋਵਨ ਹਾਰੀ, ਕਿਉ ਮੇਟੈ ਗੋ ਛਾਛ ਤੁਹਾਰੀ।
ਛਾਛ ਉਚਾਰਨ ਕਰਨਾ ਹੈ, ਛਾਛ ਨਹੀਂ ਕਹਿਣਾ। ਕਿਉ ਮੇਟੈ ਗੋ ਛਾਛ ਤੁਹਾਰੀ।
ਚੇਰੀ ਤੂੰ RAM ਨਾ ਕਰਸ ਪਾਤਾਰਾ।
ਚੇਰੀ ਪਦ ਤੇ ਵਿਸਰਾਮ ਲਾਉਣਾ ਹੈ। ਚੇਰੀ ਤੂੰ RAM ਨਾ ਕਰਸ ਭਾਤਾਰਾ।
ਜਗ ਜੀਵਨ ਪ੍ਰਾਨ ਆਧਾਰਾ। ਰਹਾਉ। ਤੇਰੇ ਗਲਹਿ ਤਉ ਤੇਰੇ ਗਲਹਿ ਤੌਕ ਪਗ ਬੇਰੀ।
ਹਾਂਜੀ, ਇਹ ਪਾਠ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਤੇਰੇ ਗਲਹਿ ਤੌਕ, ਗਲਹਿ ਪੋਲਾ ਬੋਲਣਾ। ਤੇਰੇ ਗਲਹਿ ਤੌਕ, ਇੱਥੇ ਵਿਸਰਾਮ। ਪਾਗ ਬੇਰੀ, ਪੱਗ ਨਹੀਂ ਕਹਿਣਾ ਇਹਨੂੰ, ਪਾਗ ਪੋਲਾ ਹੀ ਬੋਲਣਾ, ਪਾਗ ਬੇਰੀ।
ਤੂੰ ਘਰ ਘਰ ਰਮਈਐ ਫੇਰੀ, ਤੂੰ ਅਜਹੁ ਨ ਚੇਤਸ ਚੇਰੀ।
ਅਜਹੋਂ ਕਿੱਥੇ ਹੈ?
ਅਜਹੁ।
ਅਜਹ ਇਸ ਤਰ੍ਹਾਂ ਬੋਲਣਾ, ਤੂੰ ਇੱਥੇ ਵਿਸਰਾਮ ਹੈ।
ਅਜਹੁ। ਅਜਹੁ।
ਅਜਹ ਨ ਚੇਤਸ ਚੇਰੀ।
ਤੂੰ ਅਜਹੁ ਨ ਚੇਤਸ ਚੇਰੀ, ਤੂੰ ਜਮ ਬਪੁਰੀ ਹੈ ਹੇਰੀ। ਪ੍ਰਭ ਕਰਨ ਕਰਾਵਣ ਹਾਰੀ।
ਨੰਨੇ ਉਚਾਰਨ ਕਰਨੇ ਆ, ਨਾਣੇ ਨਹੀਂ ਬੋਲਨੇ।
ਕਰਨ।
ਕਰਨ ਕਰਾਵਨ ਹਾਰੀ।
ਕਿਆ ਚੇਰੀ ਹਾਥ ਵਿਚਾਰੀ, ਸੋਈ ਸੋਈ ਜਾਗੀ, ਜਿਤ ਲਾਈ ਤਿਤ ਲਾਗੀ।
ਕਸ ਕੇ ਨਹੀਂ ਬੋਲਨੇ। ਜਿੱਤ, ਜਿਤ ਲਾਈ ਤਿਤ ਲਾਗੀ।
ਜਿਤ ਲਾਈ ਤਿਤ ਲਾਗੀ।
ਥੋੜਾ ਜਿਹਾ ਨਖੇਰ ਕੇ ਪੜਾਂਗੇ ਨਾ, ਫਿਰ ਸਪਸ਼ਟ ਹੋ ਜਾਏਗਾ। ਤਿਤ ਲਾਗੀ ਇਕੱਠਾ ਨਹੀਂ ਕਹਿ ਦੇਣਾ। ਜੇਤ ਲਾਈ ਤਿਤ ਲਾਗੀ।
ਚੇਰੀ ਤੈ ਸੁਮਤ ਕਹਾਂ ਤੇ ਪਾਈ।
ਚੇਰੀ ਪਦ ਤੇ ਵਿਸਰਾਮ ਹੈ। ਚੇਰੀ ਤੈ ਸੁਮਤ ਕਹਾਂ ਤੇ ਪਾਈ।
ਜਾ ਤੇ ਭ੍ਰਮ ਕੀ ਲੀਕ ਮਿਟਾਈ, ਸੋ ਰਸ ਕਬੀਰੈ ਜਾਣਿਆ।
ਸੋਰਸ ਨਹੀਂ ਕਹਿਣਾ, ਵੱਖਰਾ ਹੀ ਪਾਠ ਹੈ।
ਸੋ ਰਸ।
ਸੋ ਰਸ ਕਬੀਰੈ ਜਾਣਿਆ।
ਮੇਰੋ ਗੁਰ ਪ੍ਰਸਾਦ ਮਨ ਮਾਨਿਆ।
ਇਹ ਵੀ ਮੇਰੋ ਪਦ ਤੇ ਵਿਸਰਾਮ ਹੈ। ਜਿਹ ਬਾਜ ਨਾ ਜੀਆ ਜਾਈ, ਜੋ ਮਿਲੈ ਤਾ ਘਾਲ ਅਗਾਈ। ਸਦ ਜੀਵਨਾ ਭਲੋ ਕਹਾਹੀ, ਮੂਏ ਬਿਨ ਜੀਵਨ ਨਾਹੀ। ਅਬ ਕਿਆ ਕਥੀਐ ਗਿਆਨ ਵਿਚਾਰਾ, ਨਿਜ ਨਿਰਖਤ ਗਾਤ ਵਿਵਹਾਰਾ। ਰਹਾਉ। ਘਾਸ ਕੁੰਕਮ ਚੰਦਨ ਗਾਰਿਆ, ਬਿਨ ਨੈਨਹੁ ਜਗਤ ਨਿਹਾਰਿਆ। ਪੂਤ ਪਿਤਾ ਇਕ ਜਾਇਆ, ਬਿਨ ਠਾਹਰ ਨਗਰ ਬਸਾਇਆ। ਜਾਚਕ ਜਨ ਦਾਤਾ ਪਾਇਆ, ਸੋ ਦੀਆ ਨਾ ਜਾਈ ਖਾਇਆ।
ਸੋ ਤੁਸਨਾ।
ਹਾਂਜੀ, ਸੋ ਪਦ ਤੇ। ਛੋਡਿਆ ਜਾਏ ਨਾ ਮੂਕਾ, ਔਰਨ ਪਹਿ ਜਾਨਾ ਚੂਕਾ, ਜੋ ਜੀਵਨ ਮਰਨਾ ਜਾਣੈ ਸੋ ਪੰਚ ਸੈਲ ਸੁਖ ਮਾਨੈ। ਕਬੀਰੈ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ।
ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ।
ਜੀ ਕਿਆ, ਇੱਥੇ ਵਿਸਰਾਮ ਲਾ ਦੇਣਾ। ਵੇਦ ਪੁਰਾਨਾ ਸੁਣੀਐ।
ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚਹਿ ਬਾਰੰਬਾਰਾ।
ਕਿਆ ਸੋਚੈ ਹੈ, ਇੱਥੇ ਵਿਸਰਾਮ।
ਕਿਆ ਸੋਚਹਿ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਅਗੋਚਰ ਲਹੀਐ।
ਇੱਕ ਬਸਤ ਅਗੋਚਰ।
ਇੱਕ ਬਸਤ ਅਗੋਚਰ ਲਹੀਐ, ਬਸਤ ਅਗੋਚਰ ਪਾਈ। ਘਾਟ ਦੀਪਕ ਰਹਿਆ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ।
ਹਿਰਦੈ ਕਪਟ ਮੁਖ ਗਿਆਨੀ।
ਹਿਰਦੈ ਜਿੱਥੇ ਰਾਰਾ ਪੂਰਾ ਹੋਵੇ ਉੱਥੇ ਹਿਰਦੈ, ਇਹ ਹੇਠਾਂ ਰਾਰਾ ਹਾਹੇ ਦੇ, ਇਹਨੂੰ ਬੋਲਣਾ ਹਿਰਦੈ, ਹਿਰਦੈ, ਹਿਰਦੈ ਕਪਟ ਮੁਖ ਗਿਆਨੀ।
ਹਿਰਦੈ ਕਪਟ ਗਿਆ।
ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ।
ਹਰਿਦੈ ਹਰਿਦੈ
ਝੂਠੇ ਪਦ ਤੇ ਵਿਸਰਾਮ ਲਾਉਣਾ ਹੈ। ਝੂਠੇ ਕਹਾ ਬਿਲੋਵਸ ਪਾਨੀ।
ਹਰਿਦੈ ਹਿਰਦੈ
ਕਾਇਆ ਮਾਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ।
ਜੀ ਜੋ ਘਟ ਭੀਤਰ ਹੈ, ਇੱਥੇ ਵਿਸਰਾਮ। ਜੋ ਪਦ ਤੇ ਯਮਕ ਲਾ ਦੇਣੀ ਹੈ, ਹੈ ਪਦ ਤੇ ਵਿਸਰਾਮ ਹੈ। ਜੋ ਘਟ ਭੀਤਰ ਹੈ ਮਲਨਾ।
ਰਹਾਉ। ਲੌਕੀ 68 ਤੀਰਥ ਨਾਈ।
ਹਾਂ, ਲੌਕੀ ਪਦ ਤੇ ਵਿਸਰਾਮ ਲਾ ਦੇਣਾ ਹੈ। ਲੌਕੀ 68 ਤੀਰਥ ਨਹਾਈ।
ਕੌਰਾਪਨ।
ਕੌਰਾਪਨ।
ਕੌਰਾਪਨ ਕਹਿਣਾ ਹੈ, ਕੌਰਾਪਨ।
ਕੌਰਾਪਨ ਤਉ ਨਾ ਜਾਈ।
ਕੌਰਾ ਤੇ ਪਨ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਕੌਰਾਪਨ।
ਕੌਰਾਪਨ ਤਉ ਨਾ ਜਾਈ। ਕਹਿ ਕਬੀਰ ਵਿਚਾਰੀ। ਭਵ ਸਾਗਰ ਭਵ ਸਾਗਰ ਤਾਰ ਮੁਰਾਰੀ।
ਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।